ਸੋ ਜੀ ਪਿਛਲੇ ਦਿਨਾਂ ਵਿੱਚ ਕਿਉਂਕਿ ਇੱਕ ਏਡਬਲਯੂਡੀ ਸਿਸਟਮ ਜਿਹੜਾ ਉਹ ਬਣਿਆ ਹੋਇਆ ਸੀ ਔਰ ਉਹਦੇ ਕਰਕੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਮੋਡਰੇਟ ਬਾਰਿਸ਼ ਹੋਈ ਹੈ ਔਰ ਇਹਦੇ ਤੋਂ ਇਲਾਵਾ ਤੇਜ਼ ਹਵਾਵਾਂ ਵੀ ਚੱਲੀਆਂ ਨੇ ਔਰ ਕੁਝ ਥਾਵਾਂ ਤੇ ਗੜੇਮਾਰੀ ਵੀ ਜੜੀ ਹੋਈ ਹੈ ਬਟ ਹੁਣ ਕਿਉਂਕਿ ਇਹ ਸਿਸਟਮ ਪਾਸ ਕਰ ਚੁੱਕਿਆ ਹੈ ਸੋ ਆਉਣ ਵਾਲੇ ਜਿਹੜੇ 4-5 ਦਿਨ ਨੇ ਉਹਨਾਂ ਦੇ ਵਿੱਚ ਜਿਹੜੀਆਂ ਵੈਦਰ ਕੰਡੀਸ਼ਨਸ ਉਹ ਕਲੀਅਰ ਐਟ ਦੀ ਪ੍ਰੈਡਿਕਸ਼ਨ ਹੈ ਕਲੀ ਬਾਰਿਸ਼ ਨਹੀਂ ਅ ਲੁਧਿਆਣਾ ਦੇ ਵਿੱਚ ਪਿਛਲੇ 2 ਦਿਨਾਂ ਦੇ ਵਿੱਚ 40 ਮਿਲੀਮੀਟਰ ਤੋਂ ਉੱਪਰ ਜਿਹੜੀ بارش ਰਿਕਾਰਡ ਕੀਤੀ ਗਈ ਆ ਜਿਹੜੀ 2 ਤਰੀਕ ਨੂੰ بارش 35.8 ਡਿਗਰੀ ਸੋਰੀ 35.8 ਮਿਲੀਮੀਟਰ ਔਰ 1 ਮਾਰਚ ਨੂੰ 5 ਮਿਲੀਮੀਟਰ ਸੋ ਟੋਟਲ ਜਿਹੜੀ 40.8 ਮਿਲੀਮੀਟਰ بارش ਰਿਕਾਰਡ ਕੀਤੀ ਗਈ ਜਿਹੜੀ ਗੜੇਬਾਰੀ ਹੋਈ ਹੈ ਮੈਡਮ ਉਹ ਕਿਸਾਨਾਂ ਦਾ ਕਿੰਨਾ ਕਿਸਮ ਅਜੀ ਗੜੇਮਾਰੀ ਵੀ ਹੋਈ ਹੈ ਔਰ ਤੇਜ਼ ਹਵਾਵਾਂ ਵੀ ਚੱਲੀਆਂ ਨੇ ਸੋ ਉਹਦੇ ਨਾਲ ਕ੍ਰੌਪਸ ਦੇ ਵਿੱਚ ਕੁਝ ਲੋਜਿੰਗ ਵੀ ਅਬਜ਼ਰਵ ਕੀਤੀ ਗਈ ਹੈ ਸੋ wheat crop ਦੇ ਵਿੱਚ ਸਪੈਸ਼ਲੀ ਜਿਹੜੀ अर्ली ਸੋਨ wheat crop ਸੀ ਜਿਹਦੇ ਵਿੱਚ ਜਿਹੜੀ ਥੋੜੀ ਹੈਵੀ ਹੋ ਚੁੱਕੀ ਸੀ ਦਾਣੇ ਵੀ ਥੋੜੇ ਬਣਨ ਲੱਗੇ ਸੀ ਉਹਦੇ ਵਿੱਚ ਥੋੜੀ ਲੋਜਿੰਗ ਦੀ ਜ਼ਿਆਦਾ ਪ੍ਰੋਬਲਮ ਅਬਜ਼ਰਵ ਕੀਤੀ ਗਈ ਹੈ ਜਦੋਂ ਕਿ ਜਿਹੜੀ ਨਾਰਮਲ ਸੋਨ ਕ੍ਰੌਪ ਸੀ ਉਹਦੇ ਵਿੱਚ ਲੋਜਿੰਗ ਕੁਝ ਘੱਟ ਅਬਜ਼ਰਵ ਕੀਤੀ ਗਈ ਹੈ ਆਨਾਲੀ ਦੇ ਵਿੱਚ ਮੌਸਮ ਕਿਦਾਂ ਦਾ ਰਹੇਗਾ ਜੀ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਹੁਣ ਜਿਹੜਾ ਡਬਲਯੂਡੀ ਸਿਸਟਮ ਪਾਸ ਹੋ ਚੁੱਕਿਆ ਸੋ ਆਉਣ ਵਾਲੇ 4-5 ਦਿਨਾਂ ਦੇ ਵਿੱਚ ਜਿਹੜਾ ਮੌਸਮ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਤੇ ਕਿਸਾਨਾਂ ਨੂੰ ਕੀ ਕਹਿਣਾ ਤਾਂਗੇ ਕਿਸਾਨਾਂ ਨੂੰ ਹੁਣ ਇਹੀ ਅਸੀਂ ਐਡਵਾਈਸ ਕਰ ਸਕਦੇ ਆ ਦੱਸ ਸਕਦੇ ਆ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕਲੀਅਰ ਔਰ ਡਰਾਈ ਵੈਦਰ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ ਸੋ ਨਾਰਮਲ ਜਿਹੜੇ ਉਹਨਾਂ ਦੇ ਫਾਰਮ ਆਪਰੇਸ਼ਨ ਨੇ ਉਹਨਾਂ ਨੂੰ ਕੰਟੀਨਿਊ ਕਰ ਸਕਦੇ ਕੋਈ ਅਲਰਟ ਵਗੈਰਾ ਤਾਂ ਨਹੀਂ ਆ ਰਿਹਾ ਨਹੀਂ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਔਰ ਡਰਾਈ ਕੰਡੀਸ਼ਨਸ ਨੇ ਔਰ ਕਿਸੇ ਤਰ੍ਹਾਂ ਦਾ ਕੋਈ ਅਲਰਟ ਜਿਹੜਾ ਐਮਡੀ ਵੱਲੋਂ ਜਾਰੀ ਨਹੀਂ ਕੀਤਾ ਗਿਆ ਹੈ